ਹਾਂ ਦੋਸਤੋ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਲੱਗਿਆ। ਸ਼ਾਇਦ ਕਈ ਵੀਰਾਂ ਨੇ ਤਾਂ ਦੇਖੀ ਵੀ ਹੋਊਗੀ, ਪਰ ਮੇਰੇ ਲਈ ਇਹ ਨਵੀਂ ਸੀ। ਐਤਕੀਂ ਯੂਨੀਵਰਸਿਟੀ ਦੇ ਮੇਲੇ ਤੋਂ ਬੀ ਮਿਲਿਆ ਜਿਹੜਾ ਕਿੱਟ ਦੇ ਵਿੱਚ, ਉਹਦੇ ਵਿੱਚ ਇੱਕ ਕਿੱਟ ਸੀ, ਉਹਦੇ ਵਿੱਚ ਜਿਹੜਾ ਬੀ ਗਾਜਰਾਂ ਦਾ ਮਿਲਿਆ ਤੇ ਇੱਕ ਅਲੱਗ ਕਿਸਮ ਸੀ, ਇਹਨੂੰ ਕਾਲੀ ਗਾਜਰ ਬੋਲਦੇ ਆ। ਤੇ ਇਹ ਮੈਂ ਤੁਹਾਨੂੰ ਦਿਖਾਉਣਾ ਕਿੱਦਾਂ ਦੀ ਹੈਗੀ ਹੈ। ਥੋੜ੍ਹਾ ਇਹਨੂੰ ਪਾਣੀ ਆਉਣ ਕਰਕੇ ਚੁਕੰਦਰ ਦੀ ਤਰ੍ਹਾਂ ਇਹਦਾ ਰੰਗ ਆ। ਤੇ ਹੋਰ ਵੀ ਇੱਧਰ ਮੋਟਾਈ ਬਹੁਤ ਹੋ ਗਈ ਇਹਨਾਂ ਦੀ ਤੇ ਖਾਣ 'ਚ ਵੀ ਬਹੁਤ ਸਵਾਦ ਆ। ਉੱਪਰੋਂ ਨਾ ਟੁੱਟਦੀਆਂ ਇਹ।
ਕਹੀ ਨਾਲ ਪੱਟ ਲੈਣੀਆਂ ਸੀ।
ਕਲਰ ਬਹੁਤ ਸੋਹਣਾ, ਜਿਵੇਂ ਚੁਕੰਦਰ ਹੁੰਦੇ ਆ। ਇਹ ਦੂਸਰੀ ਗਾਜਰ ਥੋੜ੍ਹੀ ਲਾਲ ਹੁੰਦੀ ਹੈ, ਇਹਦਾ ਥੋੜ੍ਹਾ ਰੰਗ ਆ ਕਾਲੀ ਜਿਹੀ ਭਾ ਮਾਰਦਾ।
ਕਾਲਾ ਕਾਲਾ ਰੰਗ ਹੁੰਦਾ।
ਜਿਹੜਾ ਇਹਦਾ ਉਹ ਸੀਗਾ ਰੈਪਰ ਸੀ, ਉਹਦੇ ਤੇ black carit ਲਿਖਿਆ ਸੀ ਤੇ ਨਿਕਲੀ ਇਹ ਇੱਕ ਕਿੱਟ ਦੇ ਵਿੱਚੋਂ ਹੀ। ਓਕੇ, ਖਾਣ 'ਚ ਵੀ ਬਹੁਤ ਸਵਾਦ ਹੈ। ਇਹ ਸਾਰੀਆਂ ਇਹੀ ਲੱਗੀਆਂ ਹੋਈਆਂ ਤੇ ਇਹਦਾ ਇੱਕ ਗਜਰੇਲਾ ਬਣਾ ਕੇ ਦੇਖਾਂਗੇ ਕਿੱਦਾਂ ਦਾ ਬਣਦਾ।